ਵਾਹਿਗੁਰੂ, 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 ਵਾਹਿਗੁਰੂ।
ਗੁਰਦੁਆਰਾ ਬੋਹੜੀ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ 86ਵਾਂ ਹੋਲਾ ਮਹੱਲਾ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾ ਰਿਹਾ ਔਰ ਇਸ ਹੋਲੇ ਮਹੱਲੇ ਦੇ ਸੰਬੰਧ ਵਿੱਚ 6 ਮਾਰਚ ਤੋਂ 51 ਸ੍ਰੀ ਅਖੰਡ ਪਾਠ ਸਾਹਿਬ ਦੀ ਲੜੀ ਆਰੰਭ ਕੀਤੀ ਗਈ ਸੀ, ਜਿਹੜੀਆਂ ਲੜੀਆਂ ਨਿਰੰਤਰ ਚੱਲਦੀਆਂ ਔਰ ਅੱਜ 51 ਸ੍ਰੀ ਅਖੰਡ ਪਾਠ ਸਾਹਿਬ ਦੇ ਸੰਪੂਰਨ ਭੋਗ ਪਏ ਹੈ ਔਰ ਇਸੇ ਤਰ੍ਹਾਂ ਹੀ ਲੜੀਆਂ ਚੱਲਦੀਆਂ ਰਹਿਣਗੀਆਂ। 16 ਮਾਰਚ ਨੂੰ ਪੰਜ ਲੜੀਆਂ ਦੀ ਸੰਪੂਰਨਤਾ ਹੋਣੀ ਹੈ ਔਰ 255 ਸ੍ਰੀ ਅਖੰਡ ਪਾਠ ਸਾਹਿਬ ਜਿਹੜੇ ਆ, ਉਹ ਸੰਪੂਰਨ ਹੋਣੇ ਹੈ। ਔਰ ਇਸ ਦੇ ਦੌਰਾਨ 12, 13, 14, 15 ਮਾਰਚ ਭਾਰੀ ਦੀਵਾਨ ਸਜਾਏ ਜਾਣੇ ਹੈ, ਜਿਸ ਦੇ ਵਿੱਚ ਪੰਥ ਦੇ ਮਹਾਨ ਵਿਦਵਾਨ, ਰਾਗੀ, ਢਾਡੀ, ਕਵੀਸ਼ਰ ਔਰ ਕਥਾਵਾਚਕ ਸੰਗਤਾਂ ਨੂੰ ਗੁਰਬਾਣੀ ਸੁਣਾ ਕੇ, ਸਿੱਖ ਇਤਿਹਾਸ ਸੁਣਾ ਕੇ, ਗੁਰ ਇਤਿਹਾਸ ਸੁਣਾ ਕੇ ਗੁਰੂ ਘਰ ਨਾਲ ਜੋੜਨ ਦਾ ਉਪਰਾਲਾ ਕਰਨਗੇ। ਔਰ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਹ ਜਿਹੜਾ ਸਾਨੂੰ ਸੁਭਾਗ ਪ੍ਰਾਪਤ ਹੋਇਆ ਹੈ, ਇਸ ਦਾ ਲਾਹਾ ਲੈਂਦੇ ਹੋਏ ਇਹਨਾਂ ਸਮਾਗਮਾਂ 'ਚ ਹਾਜ਼ਰੀ ਭਰ ਕੇ ਇਹ ਆਪਣਾ ਜੀਵਨ ਸਫਲਾ ਕਰਨ ਦਾ ਉਪਰਾਲਾ ਕਰੀਏ, ਕਿਉਂਕਿ ਗੁਰੂ ਮਹਾਰਾਜ ਨੇ ਬਾਣੀ ਵਿੱਚ ਫਰਮਾਨ ਕੀਤਾ ਹੈ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਆਪਾਂ ਇਹਨਾਂ ਸਮਾਗਮਾਂ 'ਚ ਆਪਣੀ ਹਾਜ਼ਰੀ ਭਰ ਕੇ, ਬਾਣੀ ਪੜ੍ਹ ਕੇ, ਬਾਣੀ ਸੁਣ ਕੇ ਤੇ ਆਪਣਾ ਜੀਵਨ ਸਫਲਾ ਕਰੀਏ। ਇਹ ਹੀ ਸਾਨੂੰ ਮਨੁੱਖਾ ਜਨਮ ਦਾ ਲਾਹਾ ਹੈ। ਗੁਰੂ ਮਹਾਰਾਜ ਨੇ ਇਹ ਜਿਹੜਾ ਸਮਾਂ ਆਪਾਂ ਬਤੀਤ ਕੀਤਾ, ਇਸ ਦਾ ਲਾਹਾ ਸਾਨੂੰ ਇਸ ਮਨੁੱਖੀ ਜਾਮੇ ਵਿੱਚ ਵੀ ਦੇਣਾ ਹੈ ਤੇ ਅੱਗੇ ਜਾ ਕੇ ਵੀ ਗੁਰੂ ਮਹਾਰਾਜ ਨੇ ਸਾਡੀ ਬਾਂਹ ਫੜਨੀ ਹੈ। ਫੇਰ ਦੁਬਾਰਾ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਇਹਨਾਂ ਸਮਾਗਮਾਂ ਵਿੱਚ ਵੱਧ ਤੋਂ ਵੱਧ ਹਾਜ਼ਰੀ ਭਰ ਕੇ ਆਪਣਾ ਜੀਵਨ ਸਫਲਾ ਕਰਨ ਦਾ ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮਿੰਦਰ ਸਿੰਘ ਸੰਧੂ, ਸਕੱਤਰ ਗੁਰਦੁਆਰਾ ਬੋਹੜੀ ਸਾਹਿਬ। ਇਹ 86 ਹੋਲੇ ਮਹੱਲੇ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾਂਦਾ ਹੈ। 6 ਤਰੀਕ ਤੋਂ 51 ਸ੍ਰੀ ਅਖੰਡ ਪਾਠਾਂ ਸਾਹਿਬਾਂ ਦੀ ਲੜੀ ਆਰੰਭ ਹੋਈ ਸੀ, ਜਿਨ੍ਹਾਂ ਦੇ 8 ਤਰੀਕ ਵਾਲੇ ਭੋਗ ਪਏ। 8 ਤਰੀਕ ਨੂੰ ਫਿਰ ਅਖੰਡ ਪਾਠ ਇਸੇ ਤਰ੍ਹਾਂ 51 ਆਰੰਭ ਹੋਏ, ਜਿਨ੍ਹਾਂ ਦੇ 10 ਤਰੀਕ ਨੂੰ ਭੋਗ ਪਏ। 10 ਤਰੀਕ ਨੂੰ ਆਰੰਭ ਹੋ ਕੇ ਅੱਜ ਜਿਹੜਾ 12 ਤਰੀਕ ਨੂੰ ਉਹਨਾਂ ਦਾ 51 ਅਖੰਡ ਪਾਠਾਂ ਸਾਹਿਬਾਂ ਦੇ ਸੰਪੂਰਨ ਭੋਗ ਹੋਏ, ਜਿਹੜੇ ਕਿ 153 ਅਖੰਡ ਪਾਠ ਸਾਹਿਬ ਹੁਣ ਤੱਕ ਸੰਪੂਰਨ ਹੋ ਚੁੱਕੇ ਹਨ। ਦੋ ਲੜੀਆਂ ਬਾਕੀ ਹਨ, ਜਿਨ੍ਹਾਂ ਦੇ 14 ਤਰੀਕ ਨੂੰ 51 ਸ੍ਰੀ ਅਖੰਡ ਪਾਠਾਂ ਦੇ ਭੋਗ ਪੈਣੇ ਹਨ। ਉਸ ਤੋਂ ਬਾਅਦ 16 ਤਰੀਕ ਨੂੰ 51 ਸ੍ਰੀ ਅਖੰਡ ਪਾਠਾਂ ਸਾਹਿਬਾਂ ਦੇ ਇਸੇ ਤਰ੍ਹਾਂ ਹੀ ਭੋਗ ਪੈਣੇ ਹਨ। ਪੰਜ ਲੜੀਆਂ ਦੀ ਸੰਪੂਰਨਤਾਈਆਂ ਹੋਣੀਆਂ ਹਨ। 16 ਤਰੀਕ ਨੂੰ ਦੀਵਾਨ ਹਾਲ ਦੇ ਵਿਖੇ ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਦਸਤਾਰਬੰਦੀ ਮੁਕਾਬਲੇ ਜਿਹੜੇ ਕਰਾਏ ਜਾਣੇ ਹਨ।
ਸਮੂਹ ਸੰਗਤਾਂ ਬੱਚਿਆਂ ਦੇ ਮੈਂ ਮਾਪਿਆਂ ਨੂੰ ਇਹ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਹਿੱਸਾ ਆਪਣਾ ਦਿਵਾਓ, ਤਾਂ ਕਿ ਸਾਡੇ ਦਿਨ ਤਿਉਹਾਰ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇ ਆਪਣੇ ਬੱਚਿਆਂ ਨੂੰ ਗੁਰਸਿੱਖੀ ਵਾਲੇ ਪਾਸੇ ਤੋਰੀਏ, ਤਾਂ ਇੱਥੋਂ ਕੁਛ ਨਾ ਕੁਛ ਆਪਾਂ ਸਿੱਖ ਕੇ ਜਾਈਏ। ਨਹੀਂ ਤਾਂ ਇਹ ਨਾ ਹੋਵੇ ਕਿ ਆਪਾਂ ਆਏ, ਮੇਲਾ ਵੇਖ ਕੇ ਚਲੇ ਗਏ ਅਤੇ ਨਾ ਕੋਈ ਲਿਆ ਅਤੇ ਨਾ ਕੋਈ ਦਿੱਤਾ। ਇਸੇ ਤਾਂ ਹੀ ਫਾਇਦਾ ਹੈ ਜੇ ਇੱਥੋਂ ਕੁਛ ਨਾ ਕੁਛ ਲੈ ਕੇ ਜਾਣਾ। ਅੱਜ 12 ਤਰੀਕ ਵਾਲੇ ਦਿਨ ਦੀਵਾਨ ਹਾਲ ਜਿਹੜੇ ਦੇ ਵਿੱਚ ਕੌਮ ਦੇ ਪ੍ਰਸਿੱਧ ਢਾਡੀ ਜਥੇ, ਰਾਗੀ ਜਥੇ, ਕਵੀਸ਼ਰ ਜਥੇ ਜਿਹੜੇ ਹਨ, ਅੱਜ ਆਰੰਭ ਹੋ ਚੁੱਕਾ ਹੈ। ਦੀਵਾਨ ਜਿਹੜਾ ਹੈ 12, 13, 14 ਅਤੇ 15 ਨੂੰ ਚੱਲਣਾ ਹੈ। 15 ਤਰੀਕ ਵਾਲੇ ਦਿਨ ਸਮਾਪਤੀ ਹੈ ਅਤੇ 16 ਤਰੀਕ ਨੂੰ ਸਾਰੇ ਜਿੰਨੇ 51 ਅਖੰਡ ਪਾਠਾਂ ਪੰਜਾਂ ਲੜੀਆਂ ਦੀ ਸੰਪੂਰਨਤਾ ਹੋਣੀ ਹੈ। ਜਿਹੜੀ ਕਿ ਕੋਟ ਖਾਲਸਾ ਦੀ ਸੰਗਤ ਬੜੇ ਪ੍ਰੇਮ ਪਿਆਰ ਤੇ ਉਤਸ਼ਾਹ ਦੇ ਨਾਲ ਗੁਰਦੁਆਰਾ ਬੋਹੜੀ ਸਾਹਿਬ ਵਿਖੇ ਸੇਵਾ ਕਰਦੀ ਹੈ। ਅੰਮ੍ਰਿਤ ਵੇਲੇ ਤੋਂ ਸੜਕ ਦੇ ਉੱਤੇ ਪਾਣੀ ਤਰੋਂ ਕੇ, ਝਾੜੂ ਦੇ ਕੇ, ਕਿਉਂਕਿ ਸੇਵਾ ਕਰਦੇ ਹੈ ਕਿ ਰਾਹ ਦੇ ਵਿੱਚ ਆਉਣ ਵਾਲੇ ਸ਼ਰਧਾਲੂਆਂ ਉੱਤੇ ਕੋਈ ਕਚਰਾ ਜਿਹੜਾ ਮਿੱਟੀ ਦਾ ਨਾ ਪਵੇ। ਇਸ ਕਰਕੇ ਬੱਚੇ ਵੀ ਵਧਾਈ ਦੇ ਪਾਤਰ ਹਨ। ਜਿਹੜੀ ਸੰਗਤ ਜਿਹੜੀ ਹੈ ਇੱਥੇ ਸੇਵਾ ਕਰ, ਲੰਗਰਾਂ ਦੇ ਸੇਵਾ ਕਰਦੀ ਹੈ, ਕੋਈ ਸਾਈਕਲ ਸਟੈਂਡਾਂ ਦੀ ਸੇਵਾ ਕਰਦਾ, ਕੋਈ ਜੋੜਿਆਂ ਦੀ ਸੇਵਾ ਕਰਦੇ ਹੈ, ਅਸੀਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਰੇ ਨਿਸ਼ਕਾਮ ਸੇਵਾ ਕਰਦੇ ਹੈ, ਕੋਈ ਕਿਸੇ ਕਿਸਮ ਦੀ ਕੋਈ ਪੈਸੇ ਦੀ ਸੇਵਾ ਨਹੀਂ ਹੈ, ਬਿਨਾਂ ਪੈਸੇ ਤੋਂ ਸਾਰੇ ਸੇਵਾ ਕਰਦੇ ਹਨ। ਸਾਰੇ ਸੇਵਾ ਦੇ ਹੱਕਦਾਰ। ਸਾਰਿਆਂ ਨੂੰ ਮੈਂ ਸਮੂਹ ਸੰਗਤ ਨੂੰ ਵਧਾਈ ਦਿੰਦਾ ਹਾਂ। ਇਸੇ ਤਰ੍ਹਾਂ ਹੀ ਅਤੇ ਨਾਲ ਹੀ ਇਹ ਵੀ ਆਸ ਕਰਦਾ ਕਿ ਆਉਣ ਵਾਲੇ ਸਮੇਂ ਵੀ ਇਸੇ ਤਰ੍ਹਾਂ ਹੀ ਪ੍ਰੋਗਰਾਮ ਜਿਹੜੇ ਸਾਰੇ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।